ਹਾਂਜੀ, GS71 ਦੇ ਸਬਸਕ੍ਰਾਈਬਰ, ਬੱਚਾ ਪਾਰਟੀ, ਦੋਸਤੋ, ਅੱਜ ਆਪਾਂ ਇੱਕ ਚੱਲੇ ਹਾਂ ਕਿਤੇ, ਦੇਖਦੇ ਹਾਂ। ਹੈ ਤਾਂ ਮਤਲਬ ਹੈ ਉੱਦਾਂ ਸਮਝ ਲਓ ਗੇੜੀ ਸਮਝ ਲਓ ਵੈਸੇ ਸਿੱਧਾ ਹੀ ਵੀ ਘਰੇ ਬੈਠੇ ਟਾਈਮ ਨਹੀਂ ਸੀ ਪਾਸ ਹੋ ਰਿਹਾ ਇੰਨੀ ਗਰਮੀ ਦੇ ਵਿੱਚ, 44 ਡਿਗਰੀ ਟੈਂਪਰੇਚਰ। ਸ਼ਾਮ ਦਾ ਟਾਈਮ ਹੋਇਆ, ਨਿਕਲਦੇ ਹਾਂ, ਹੁਣ ਦੇਖਦੇ ਹਾਂ ਕਿੱਥੇ ਨੂੰ ਜਾਵਾਂਗੇ, ਕਿੱਧਰ ਨੂੰ। ਬਾਕੀ ਦੇਖਦੇ ਹਾਂ ਕੋਈ ਅੱਗੇ ਹੋਰ ਹਿਸਾਬ ਕਿਤਾਬ ਕੁਛ। ਬਾਕੀ ਤੁਸੀਂ ਆਨੰਦ ਮਾਣੋ, ਦੇਖੋ ਇਹਦਾ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ ਆਪਾਂ ਕੀ ਬਣਦਾ ਕੁਛ। ਉੱਧਰ ਨਿਕਲੇ ਘੁੰਮਣ ਦੇ ਹਿਸਾਬ ਨਾਲ, ਵੈਸੇ ਤਾਂ ਕੋਈ ਐਡਾ ਸਪੈਸ਼ਲ ਨਹੀਂ ਤੁਹਾਨੂੰ ਕੋਈ ਜਗ੍ਹਾ ਦਿਖਾਣੀ ਆ ਜਾਂ ਕੀ ਆ, ਇਹੋ ਜਿਹਾ ਕੁਛ ਨਹੀਂ ਹੈਗਾ। ਬਾਕੀ ਇਸ ਟਾਈਮ ਰਸ਼ ਹੀ ਬਹੁਤ ਹੋ ਜਾਂਦਾ ਗਾ ਸੜਕ 'ਤੇ। ਕਿਉਂਕਿ ਲਗਭਗ ਛੁੱਟੀ ਦਾ ਟਾਈਮ ਹੁੰਦਾ ਸਭ ਦਾ ਹੀ। ਛੁੱਟੀ ਦੇ ਵਿੱਚ ਸਭ ਦਾ ਰਸ਼ ਦਾ ਹੈਗਾ ਹੀ ਆ। ਕੋਈ ਇਸ ਪਾਸੇ ਨੂੰ ਆ ਰਹੇ ਆ, ਕੋਈ ਜਾ ਰਹੇ ਆ। ਜਾਣ ਵਾਲੇ ਜ਼ਿਆਦਾਤਰ ਇੱਥੋਂ ਕੋਈ ਸ਼ਾਪਿੰਗ ਵਗੈਰਾ ਕਰਨ ਦੇ ਨਾਲ ਜਿਹੜੇ ਨਿਕਲਦੇ ਸ਼ਾਮ ਨੂੰ, ਉਹ ਹੈਗੇ। ਬਾਕੀ ਚੱਲਣਾ ਧਿਆਨ ਨਾਲ ਹੀ ਪੈਂਦਾ ਇਸ ਰੋਡ 'ਤੇ। ਕਈ ਲੋਕ ਇਹੋ ਜਿਹੇ ਹੁੰਦੇ ਜਿਹੜੇ ਦੂਜੇ ਦੀ ਸਪੀਡ ਨਹੀਂ ਦੇਖਦੇ ਜਾਂ ਇਹ ਨਹੀਂ ਦੇਖਦੇ ਦੂਜਾ ਕਿੰਨਾ ਮੇਰੇ ਨੇੜੇ ਪਹੁੰਚ ਗਿਆ, ਇੱਕਦਮ ਹੀ ਸੜਕ 'ਤੇ ਆ ਚੜ੍ਹਦੇ ਆ।
ਬਾਕੀ ਕੁਛ ਗੱਲਾਂ ਇਹਦੇ ਸੰਬੰਧ ਦੇ ਵਿੱਚ ਬਾਈਕ ਦੇ, ਇੱਕ ਇਹਦੇ ਸਮੱਸਿਆ ਦੋ ਤਿੰਨ ਤਰ੍ਹਾਂ ਦੀਆਂ ਹੈਗੀਆਂ। ਜਿਵੇਂ ਆਪਾਂ ਘੱਟ ਸਪੀਡ 'ਤੇ ਹੈਗੇ ਆ ਅਤੇ ਘੱਟ ਸਪੀਡ 'ਤੇ ਮੰਨ ਕੇ ਚੱਲੋ ਵੀ ਜਿਵੇਂ ਮੈਂ ਹੁਣ ਇਕੱਲਾ ਚੱਲ ਰਿਹਾ ਗਾ, ਤੀਜੇ ਗੇਅਰ 'ਤੇ ਆ, ਅਤੇ ਜੇ ਉਹਨੂੰ 20, ਮਤਲਬ ਚੌਥਾ ਗੇਅਰ ਤੁਸੀਂ ਲਾ ਲਓ, ਤੀਜਾ ਗੇਅਰ ਤਾਂ ਫਿਰ ਵੀ ਠੀਕ ਚੱਲ ਰਿਹਾ। ਹੁਣ ਜਿਵੇਂ 20 ਦੀ ਸਪੀਡ ਆ, ਤੀਜੇ ਗੇਅਰ ਤਾਂ ਠੀਕ ਆ, ਚਲੋ ਕੁਛ ਹੱਦ, ਨਹੀਂ ਤਾਂ ਇੰਜਨ ਝਟਕੇ ਮਾਰਦਾ। ਯਾਨੀ ਇੰਜਨ ਦੇ ਝਟਕੇ ਨਾਲ ਕੀ ਆ ਵੀ ਚੈਨ ਝਟਕਾ ਲੈਂਦੀ ਫਿਰ ਉਹਨਾਂ ਹਾਲਤ ਦੇ ਵਿੱਚ। ਚੌਥੇ ਗੇਅਰ ਦਾ ਖਾਸ ਕਰ ਦਿੱਕਤ ਆਉਂਦੀ ਆ, ਜਿਵੇਂ ਤੁਸੀਂ 25-30 ਦੀ ਸਪੀਡ 'ਤੇ ਇਕੱਲੇ ਹੋ, 30 ਦੀ ਸਪੀਡ ਤੱਕ ਵੀ ਚੌਥਾ ਗੇਅਰ, ਪੰਜਵਾਂ ਗੇਅਰ ਚੈਨ ਬਹੁਤ ਜ਼ਿਆਦਾ ਝਟਕੇ ਮਾਰਦੀ ਉਸ 'ਚ। ਹਾਂ, ਨਾਲ ਕੋਈ ਆਪਣੇ ਕੋਈ ਬੈਠਾ ਹੋਵੇ ਫੇਰ ਦਿੱਕਤ ਨਹੀਂ ਹੈਗੀ, ਦੋ ਦੇ ਨਾਲ ਕਾਫੀ ਹੱਦ ਤੱਕ ਸਹੀ ਚੱਲਦਾ, ਨਹੀਂ ਤਾਂ ਝਟਕੇ ਮਾਰਦਾ ਗਾ। ਇਹ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਸਾਡੇ ਜਿਹੜੇ Xpulse ਦੇ ਓਨਰ ਹੈਗੇ ਆ ਜਿੱਦਾਂ ਸਾਰੇ ਇੰਡੀਆ ਦੇ ਵਿੱਚ ਹੀ, ਇਹ ਇੱਕ ਹੀਰੋ ਵੱਲੋਂ ਇੱਕ ਪੇਜ ਬਣਾਇਆ ਹੋਇਆ ਹੈਗਾ ਫੇਸਬੁੱਕ 'ਤੇ, ਉਹਦੇ ਵਿੱਚ ਮੈਂ ਦੇਖ ਰਿਹਾ ਸੀ ਕਈਆਂ ਦੀਆਂ ਗੱਲਾਂ ਬਾਤਾਂ ਵੀ ਘੱਟ ਸਪੀਡ 'ਤੇ ਚੌਥਾ ਪੰਜਵਾਂ ਗੇਅਰ 'ਤੇ ਝਟਕੇ ਲੈਂਦਾ ਇੰਜਣ ਜਿੱਦਾਂ, ਅਤੇ ਮੈਂ ਤਾਂ ਉਸ ਸਵਾਲ ਨੂੰ ਫੜਿਆ ਗਾ। ਅੱਗੇ ਮੇਰੇ ਨਾਲ ਕਈ ਵਾਰ ਹੋਇਆ ਹੈਗਾ, ਇਕੱਲਾ ਹੋਵਾਂ ਤਾਂ ਗੇਅਰ ਡਾਊਨ 'ਚ ਹੀ ਰੱਖਣਾ ਪੈਂਦਾ ਗਾ 30-35 ਸਪੀਡ ਤੱਕ। ਜੇ ਦੋ ਜਾਂ ਫਿਰ ਤਾਂ ਠੀਕ ਚੱਲੀ ਜਾਂਦਾ, ਦੋ ਦੇ ਨਾਲ ਤਾਂ 30-35 ਸਪੀਡ ਦੋ 'ਤੇ ਠੀਕ ਚੱਲਦਾ। ਇਸ ਤੋਂ ਪਹਿਲਾਂ ਪਲਸਰ 'ਚ ਵੀ ਕੁਝ ਇੱਦਾਂ ਇਵੇਂ ਦੀ ਦਿੱਕਤ ਸੀਗੀ। ਉਹ ਜੇ ਤਾਂ ਦੋ ਜਣੇ ਬੈਠੇ ਆਪਾਂ ਫਿਰ ਤਾਂ ਉਹ ਠੀਕ ਚੱਲਦਾ ਗਾ, 30 ਕੁ ਦੀ ਸਪੀਡ 'ਤੇ ਵੀ ਵਧੀਆ ਸਮੂਥ ਚੱਲਦਾ ਗਾ, ਕੋਈ ਇੰਜਣ ਝਟਕਾ ਕੁਛ ਨਹੀਂ ਆ। ਜੇ ਆਪਾਂ ਇਕੱਲੇ ਹੋਈਏ ਤਾਂ ਉਹ 30 ਦੀ ਸਪੀਡ 'ਤੇ ਝਟਕੇ ਲੈਂਦਾ ਸੀ ਇੰਜਣ ਉਹਦਾ ਵੀ, ਪੰਜਵਾਂ ਗੇਅਰ ਪਾ ਕੇ ਚੌਥੇ ਗੇਅਰ 'ਚ ਝਟਕਾ ਲੈਂਦਾ ਸੀ ਫਿਰ ਉਹ।
ਆਪਣਾ ਇਸ ਮੋੜ ਤੱਕ ਤਾਂ ਬਹੁਤ ਸਮੱਸਿਆ ਆ ਗਈ, ਕਿਉਂਕਿ ਇਕੱਠੀ ਸੜਕਾਂ ਆਉਣ ਤੇ ਜਾਣ ਦੇ ਇੱਕੋ ਰਸਤਾ ਉਰੇ, ਡਿਵਾਈਡਰ ਵਿੱਚ ਹੈ ਨਹੀਂ ਤੇ ਰਸ਼ ਪੈਂਦਾ ਬਹੁਤ ਜ਼ਿਆਦਾ ਇੱਥੇ। ਇਸ ਚੌਂਕ 'ਤੇ ਜਾ ਕੇ ਬੜਾ ਜ਼ਿਆਦਾ ਕਈ ਵਾਰ ਤਾਂ ਟਾਈਮ ਕਾਫੀ ਖਰਾਬ ਹੋ ਜਾਂਦਾ ਇੱਥੇ ਤਾਂ, ਇੱਥੋਂ ਨਿਕਲਣਾ ਔਖਾ ਹੋ ਜਾਂਦਾ ਗਾ। ਬਾਕੀ ਦੇਖਦੇ ਜੇ ਨਿਕਲ ਹੋਇਆ ਜਲਦੀ ਤਾਂ। ਮੇਰੇ ਜਾਣ ਪਛਾਣ ਕਈ ਮੈਨੂੰ ਕਹਿੰਦੇ ਵੀਡੀਓ ਦਾ ਵੀ ਭਾਈ ਯਾਰ ਵਲੋਗ ਬਣਾਉਣਾ ਤੇ ਕੰਟੀਨਿਊ ਰੱਖ ਦਾਂਗਾ, ਵਿੱਚ ਐਡੀਟਿੰਗ ਵਗੈਰਾ ਜਾਂ ਕਟਿੰਗ ਕੁਛ ਨਹੀਂ ਕਰਦਾ। ਮੈਂ ਕਿਹਾ ਮੈਂ ਇਹੀ ਸਟਾਈਲ ਲੈ ਕੇ ਚੱਲ ਰਿਹਾ ਥੋੜ੍ਹਾ ਹਾਲ ਦੀ ਘੜੀ ਤਾਂ, ਤੇ ਕੁਛ ਆਪਣੇ ਕੋਲ ਟਾਈਮ ਦੀ ਕਮੀ ਬਹੁਤ ਜ਼ਿਆਦਾ ਹੈਗੀ ਆ। ਕਈ ਵਾਰ ਤਾਂ ਕਈ ਕਈ ਦਿਨ ਟਾਈਮ ਹੀ ਨਹੀਂ ਮਿਲਦਾ ਮੋਟਰਸਾਈਕਲ ਚੱਕਣ ਨੂੰ ਹੀ। ਤੇ ਬਾਕੀ ਮੈਂ ਆਪਣਾ ਇੱਕ ਟਰੈਂਡ, ਕਿਉਂਕਿ ਛੋਟੀਆਂ ਵੀਡੀਓ ਰੱਖਣੀਆਂ, ਉਹ 10-15 ਮਿੰਟ ਦੀ ਗੱਡੀ ਲੰਬੀ ਲੈਣੀ ਨਹੀਂ ਹੈਗੀ। ਤੇ ਮੈਂ ਤਾਂ ਚਲੋ ਕੰਟੀਨਿਊ ਠੀਕ ਆ, ਕਿਉਂਕਿ ਆਪਣੇ ਕੋਲ ਘੁੰਮਣ ਘੁਮਾਉਣ ਦੇ ਹਿਸਾਬ ਨਾਲ ਕੁਛ ਇੱਦਾਂ ਦਾ ਹੈ ਨਹੀਂ। ਬਾਕੀ ਇਸ ਟਾਈਮ ਲਾਈਟਾਂ ਵੱਜਣ ਲੱਗ ਜਾਣੀਆਂ, ਸ਼ਾਇਦ ਅੱਗੇ ਤੁਹਾਨੂੰ ਸਹੀ ਤਰ੍ਹਾਂ ਕੁਛ ਨਾ ਵੀ ਪਤਾ ਲੱਗੇ, ਇਹ ਵੀ ਹੋ ਸਕਦਾ ਗਾ। ਆ ਪਿੱਛੇ ਇੱਕ ਪਤਾ ਨਹੀਂ ਕਿਹੜਾ ਆ ਰਿਹਾ ਗਾ, ਹਾਈ ਬੀਮ ਚੱਕੀ ਆ ਰਿਹਾ ਗਾ ਮਾਮਾ, ਬਸ ਲਾਈਟਾਂ ਥੱਲੇ ਗੱਲ ਆ ਪਤੰਦਰ ਦੇ ਆ। ਇਹ ਚੰਡੀਗੜ੍ਹ ਹੋਣ ਨਾ, ਚੰਡੀਗੜ੍ਹ 'ਚ ਚਲਾਨ ਪੱਕਾ ਇਹਨਾਂ ਦਾ। ਕਿੱਡੀ ਕਾਹਲੀ ਲੋਕਾਂ ਨੂੰ ਉਰੇ ਵੀ ਸੌ ਤੇ ਥੋੜ੍ਹਾ ਵੇਟ ਕਰ ਲਓ, ਤੁਹਾਡੀ ਲਾਈਟ ਨਹੀਂ ਹੈ, ਕੁਛ ਨਹੀਂ ਹੈ, ਖੜ੍ਹਨ ਨੂੰ ਤਿਆਰ ਨਹੀਂ ਹੈਗੇ। ਇਸ ਟਾਈਮ ਸਭ ਨੂੰ ਇਹ ਹੁੰਦਾ ਵੀ ਮੈਂ ਫਟਾਫਟ ਘਰੇ ਪਹੁੰਚ ਜਾਵਾਂ ਆਪਦੇ।
ਵੀ ਘਰ ਜਾ ਕੇ ਤੁਸੀਂ ਆਰਾਮ ਨਾਲ ਹੀ ਬੈਠਣਾ ਗਾ, ਪਰ ਨਹੀਂ, ਸਬਰ ਨਾਂ ਦੀ ਚੀਜ਼ ਨਹੀਂ ਹੈ ਬਿਲਕੁਲ ਵੀ।